ਜਲੰਧਰ 'ਚ sunny deol ਤੇ FIR ਮਗਰੋਂ Jaat ਦੇ ਨਿਰਮਾਤਾਵਾਂ ਨੇ ਮੰਗੀ ਮਾਫੀ, ਵਿਵਾਦਪੂਰਨ ਸੀਨ ਕੀਤਾ ਡਿਲੀਟ। Sunny Deol ਦੀ ਫਿਲਮ Jaat ਦੇ ਨਿਰਮਾਤਾਵਾਂ ਨੇ ਫਿਲਮ ਦੇ ਇੱਕ ਦ੍ਰਿਸ਼ ਨੂੰ ਲੈ ਕੇ ਹਾਲ ਹੀ ਦੇ ਵਿੱਚ ਹੋਏ ਵਿਵਾਦ ਨੂੰ ਸੰਬੋਧਿਤ ਕਰਦੇ ਹੋਏ ਇੱਕ ਅਧਿਕਾਰਤ ਬਿਆਨ ਜਾਰੀ ਕੀਤਾ ਹੈ, ਜਿਸ ਤੇ ਈਸਾਈ ਭਾਈਚਾਰੇ ਦੇ ਮੈਂਬਰਾਂ ਦੁਆਰਾ ਇਤਰਾਜ਼ ਜਤਾਇਆ ਗਿਆ। ਧਾਰਮਿਕ ਸੰਵੇਦਨਸ਼ੀਲਤਾ ਤੇ ਚਿੰਤਾਵਾਂ ਦੇ ਜਵਾਬ ਦੇ ਵਿੱਚ ਨਿਰਮਾਤਾਵਾਂ ਨੇ ਸਪਸ਼ਟ ਕੀਤਾ ਹੈ ਕਿ ਸੰਬੰਧਿਤ ਦ੍ਰਿਸ਼ ਨੂੰ ਹਟਾ ਦਿੱਤਾ ਗਿਆ ਹੈ, ਜਿਸ ਨਾਲ ਸਾਰੇ ਧਰਮਾਂ ਤੇ ਭਾਈਚਾਰਿਆਂ ਪ੍ਰਤੀ ਉਹਨਾਂ ਦੇ ਸਨਮਾਨ ਦੀ ਪੁਸ਼ਟੀ ਹੁੰਦੀ ਹੈ। ਸ਼ੁੱਕਰਵਾਰ ਨੂੰ ਜਾਰੀ ਕੀਤੇ ਗਏ ਬਿਆਨ ਦੇ ਵਿੱਚ ਫਿਲਮ ਦੇ ਪਿੱਛੇ ਦੀ ਟੀਮ ਨੇ ਈਸਾਈ ਭਾਈਚਾਰੇ ਦੇ ਮੈਂਬਰਾਂ ਦੁਆਰਾ ਇੱਕ ਖਾਸ ਦ੍ਰਿਸ਼ ਬਾਰੇ ਉਠਾਈਆਂ ਗਈਆਂ ਚਿੰਤਾਵਾਂ ਨੂੰ ਸਵੀਕਾਰ ਕੀਤਾ, ਜਿਸ ਨੂੰ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲਾ ਮੰਨਿਆ ਗਿਆ ਸੀ। ਆਲੋਚਨਾ ਦਾ ਤੁਰੰਤ ਜਵਾਬ ਦਿੰਦੇ ਹੋਏ ਨਿਰਮਾਤਾਵਾਂ ਨੇ ਸਪਸ਼ਟ ਕੀਤਾ ਕਿ ਉਹਨਾਂ ਦਾ ਇਰਾਦਾ ਕਿਸੇ ਵੀ ਧਰਮ ਜਾਂ ਵਿਸ਼ਵਾਸ ਪ੍ਰਣਾਲੀ ਦਾ ਨਿਰਾਦਰ ਕਰਨਾ ਨਹੀਂ ਸੀ। ਬਿਆਨ ਦੇ ਵਿੱਚ Jaat ਦੇ ਨਿਰਮਾਤਾਵਾਂ ਨੇ ਕਿਹਾ ਕਿ ਫਿਲਮ ਤੋਂ ਇਸ ਦ੍ਰਿਸ਼ ਨੂੰ ਤੁਰੰਤ ਪ੍ਰਭਾਵ ਦੇ ਨਾਲ ਹਟਾ ਦਿੱਤਾ ਗਿਆ ਹੈ। ਸਾਡਾ ਇਰਾਦਾ ਕਿਸੇ ਵੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਸੀ। ਅਸੀਂ ਫਿਲਮ ਤੋਂ ਇਸ ਦ੍ਰਿਸ਼ ਨੂੰ ਹਟਾਉਣ ਦੇ ਲਈ ਤੁਰੰਤ ਕਾਰਵਾਈ ਕੀਤੀ ਹੈ। ਅਸੀਂ ਉਹਨਾਂ ਸਾਰਿਆਂ ਤੋਂ ਦਿਲੋਂ ਮਾਫੀ ਮੰਗਦੇ ਹਾਂ ਜਿਨ੍ਹਾਂ ਦੀ ਆਸਥਾ ਨੂੰ ਠੇਸ ਪਹੁੰਚੀ ਹੈ। ਇਹ ਬਿਆਨ ਅਦਾਕਾਰ sunny deol, ਰਣਦੀਪ ਹੁੱਡਾ, ਵਿਨੀਤ ਕੁਮਾਰ ਅਤੇ ਨਿਰਦੇਸ਼ਕ ਗੋਪੀ ਚੰਦ ਮਲਨੇਨੀ ਵਿਰੁੱਧ ਉਹਨਾਂ ਦੀ ਨਵੀਂ ਫਿਲਮ Jaat ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਨਾਲ ਸੰਬੰਧਿਤ ਇੱਕ ਦ੍ਰਿਸ਼ ਦੇ ਨਾਲ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਦੋਸ਼ ਦੇ ਵਿੱਚ ਕੇਸ ਦਰਜ ਕੀਤੇ ਜਾਣ ਤੋਂ ਬਾਅਦ ਆਇਆ ਹੈ। ਇਹ ਮਾਮਲਾ ਭਾਰਤੀ ਨਿਆਂ ਸੰਹਿਤਾ ਦੀ ਧਾਰਾ 299 ਦੇ ਤਹਿਤ ਜਲੰਧਰ ਦੇ ਸਦਰ ਪੁਲਿਸ ਸਟੇਸ਼ਨ ਦੇ ਵਿੱਚ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਦੋਸ਼ ਦੇ ਵਿੱਚ ਦਰਜ ਕੀਤਾ ਗਿਆ ਸੀ। ਪਰਿਵਾਰ ਦੇ ਨਾਲ ਸਿਰੜੀ ਪਹੁੰਚੀ Shilpa Shetty, ਕੀਤੇ ਬਾਬਾ ਸਾਈਂ ਦੇ ਦਰਸ਼ਨ। ਫਿਟਨੈਸ ਕੁਈਨ Shilpa Shetty ਹਾਲ ਹੀ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਸਿਰੜੀ ਪਹੁੰਚੀ ਸੀ, ਜਿੱਥੇ ਉਹਨਾਂ ਨੇ ਸਾਈਂ ਬਾਬਾ ਦੇ ਦਰਸ਼ਨ ਕੀਤੇ ਅਤੇ ਉਹਨਾਂ ਦਾ ਆਸ਼ੀਰਵਾਦ ਲਿਆ। ਅਦਾਕਾਰਾ ਨੇ ਇਸ ਸਮੇਂ ਦੀਆਂ ਤਸਵੀਰਾਂ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸਾਂਝੇ ਕੀਤੀਆਂ, ਜੋ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਤਸਵੀਰਾਂ ਦੇ ਵਿੱਚ Shilpa Shetty ਸਾਈਂ ਬਾਬਾ ਦੀ ਪੂਜਾ ਕਰਦੀ ਦਿਖਾਈ ਦੇ ਰਹੀ ਹੈ। ਇਸ ਖਾਸ ਮੌਕੇ ਤੇ ਉਹਨਾਂ ਦੇ ਪਤੀ ਰਾਜ ਕੁੰਦਰਾ, ਧੀ ਅਤੇ ਮਾਂ ਵੀ ਉਹਨਾਂ ਦੇ ਨਾਲ ਮੌਜੂਦ ਨੇ। ਤਸਵੀਰਾਂ ਸਾਂਝੀਆਂ ਕਰਦੇ ਹੋਏ Shilpa ਨੇ ਕੈਪਸ਼ਨ ਦੇ ਵਿੱਚ ਲਿਖਿਆ, "ਸ਼ਾਂਤੀ, ਆਸ਼ੀਰਵਾਦ ਅਤੇ ਸੁਰੱਖਿਆ ਵਿੱਚ ਓਮ ਸਾਈਂ ਰਾਮ।" ਪ੍ਰਸ਼ੰਸਕ ਉਹਨਾਂ ਦੀਆਂ ਇਹਨਾਂ ਤਸਵੀਰਾਂ ਤੇ ਪਿਆਰ ਬਰਸਾ ਰਹੇ ਨੇ ਅਤੇ ਹੁਣ ਤੱਕ ਹਜ਼ਾਰਾਂ ਲਾਈਕਸ ਆ ਚੁੱਕੇ ਨੇ। Shilpa ਨੇ ਇਸ ਖਾਸ ਮੌਕੇ ਤੇ ਗੁਲਾਬੀ ਰੰਗ ਦਾ ਸੂਟ ਪਾਇਆ ਸੀ, ਜਿਸ ਦੇ ਵਿੱਚ ਉਹ ਬਹੁਤ ਹੀ ਸੁੰਦਰ ਲੱਗ ਰਹੀ ਸੀ। ਉਹਨਾਂ ਨੇ ਹਲਕਾ ਮੇਕਅਪ ਕੀਤਾ ਅਤੇ ਵਾਲ ਖੁੱਲੇ ਛੱਡੇ ਹੋਏ ਸਨ, ਜਿਸ ਨਾਲ ਉਹ ਹੋਰ ਵੀ ਸੁੰਦਰ ਲੱਗ ਰਹੀ ਸੀ। ਇਸ ਦੇ ਨਾਲ ਹੀ ਜੇ ਰਾਜ ਕੁੰਦਰਾ ਦੀ ਲੁੱਕ ਦੀ ਗੱਲ ਕੀਤੀ ਜਾਵੇ ਤਾਂ ਉਹ ਪੀਲੇ ਰੰਗ ਦੇ ਕੁੜਤੇ 'ਚ ਦਿਖਾਈ ਦੇ ਰਹੀ ਸੀ। ਉਹ ਆਪਣੀ ਧੀ ਨੂੰ ਗੋਦ ਵਿੱਚ ਲਏ ਹੋਏ ਸਨ। ਹਰ ਕੋਈ ਸ਼ਰਧਾ ਦੇ ਨਾਲ ਸਾਈਂ ਬਾਬਾ ਦੀ ਪੂਜਾ ਕਰਦਿਆਂ ਵੇਖਿਆ ਗਿਆ। Shilpa Shetty ਅਤੇ ਰਾਜ ਕੁੰਦਰਾ ਦਾ ਵਿਆਹ 2009 ਦੇ ਵਿੱਚ ਹੋਇਆ ਸੀ। ਦੋਵੇਂ ਹੁਣ ਦੋ ਬੱਚਿਆਂ ਦੇ ਮਾਤਾ-ਪਿਤਾ ਨੇ, ਇੱਕ ਪੁੱਤਰ ਅਤੇ ਇੱਕ ਧੀ। Shilpa ਆਪਣੇ ਪਤੀ, ਬੱਚਿਆਂ ਅਤੇ ਆਪਣੇ ਮਾਂ ਦੇ ਨਾਲ ਮੁੰਬਈ ਦੇ ਵਿੱਚ ਰਹਿੰਦੀ ਹੈ। ਫਿਲਮਾਂ ਤੋਂ ਲੈ ਕੇ ਰਿਐਲਿਟੀ ਸ਼ੋਅ ਤੱਕ Shilpa ਅਜੇ ਵੀ ਇੰਡਸਟਰੀ ਦੇ ਵਿੱਚ ਸਰਗਰਮ ਹੈ ਅਤੇ ਹਰ ਸਾਲ ਚੰਗੀ ਕਮਾਈ ਕਰਦੀ ਹੈ। ਉਹਨਾਂ ਦੇ ਪਤੀ ਰਾਜ ਕੁੰਦਰਾ ਵੀ ਇੱਕ ਸਫਲ ਕਾਰੋਬਾਰੀ ਨੇ। Shilpa ਦੀ ਸਾਦਗੀ ਅਤੇ ਸ਼ਰਧਾ ਨੂੰ ਵੇਖ ਕੇ ਪ੍ਰਸ਼ੰਸਕ ਉਹਨਾਂ ਦੀ ਪ੍ਰਸ਼ੰਸਾ ਕਰਦੇ ਨਹੀਂ ਥੱਕਦੇ। ਸਾਈਂ ਬਾਬਾ ਦੇ ਦਰਸ਼ਨ ਦੀਆਂ ਇਹਨਾਂ ਤਸਵੀਰਾਂ ਨੂੰ ਸੋਸ਼ਲ ਮੀਡੀਆ ਤੇ ਬਹੁਤ ਪਸੰਦ ਕੀਤਾ ਜਾ ਰਿਹਾ ਹੈ।
बाबा का इस बार बुलावा थोड़ा सा टाइम के बाद आया, <laughs> लेकिन मुझे बहुत खुशी है कि मैं पूरी फैमिली के साथ आ पाई। और जब भी मैं यहाँ पे आती हूँ, मुझे ऐसे लगता है कि मैं वापस घर आई हूँ। और मैं आज हूँ क्योंकि बाबा है, उनका हाथ है मेरे सर पे। और बस लोगों को बस यही कहूँगी कि उनकी जो सीख है, जिसको फ़िलॉसफी बना के मैंने अपनी ज़िंदगी को अभी जिया है और जीना चाहती हूँ, यही है कि श्रद्धा और सबूरी रखो और जो मन का हो वो अच्छा, ना हो उससे भी अच्छा। बस बाबा पे भरोसा रखो कि जो वो करेंगे वो अच्छे के लिए ही करेंगे।
हर बार साईं बाबा के दरबार में पिंक ड्रेस पहनकर आती है आप, क्या वजह है खास?
अच्छा, आप नोटिस करते हैं। <laughs> रानी पिंक एक्चुअली मेरा सबसे फेवरेट कलर है और मैं जब भी आती हूँ, मैं उनके लिए तैयार होके आती हूँ।
भाई तुझं बूम खाली कोण आहे?
एक्चुअली आज बहुत थके हुए हैं हम लोग, क्योंकि हम लोग बॉम्बे से आए हैं, हम शनि शिंगणापुर गए और फिर यहाँ पे आए, तो काफ़ी लंबा सफ़र रहा हम लोगों का, लेकिन वो शक्ति दे देते हैं तो हम मम्मी आ गई है इतनी दूर से, तो बहुत बड़ी बात है।
बाबा बाबा ने बहुत कुछ दिया है। मामा अर्थ में कुछ पैसे गुताए थे, आज कहाँ के कहाँ पहुंच गई है, क्या बोलेंगे?
ओह, पैसों के अलावा भी बहुत कुछ दिया उन्होंने मुझे। पैसे तो आएंगे और जाएंगे, सुकून बहुत ज़रूरी होता है ज़िंदगी में। और जितने भी उतार चढ़ाव देखे मैंने अपनी ज़िंदगी में, मेरा पता नहीं अंधविश्वास है या दृढ़ विश्वास है, मैं जानती हूँ कि जो भी हो रहा है वो अच्छे के लिए ही हो रहा है और वो अंत में जाके अच्छा ही हो जाता है।